ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੈ। ਜਿਹਦੇ ਤੇ ਕਿਰਪਾ ਕਰੇ ਉਹਨੂੰ ਸਮਾਧੀ 'ਚ ਦਰਸ਼ਨ ਦੇ ਦੇ। ਹੁਣ ਵੀ ਤੇ ਰੱਬ ਉਹ ਹੀ ਹੈ। ਉਹ ਸਿੱਖ ਨੂੰ ਪਤਾ ਹੋਣਾ ਚਾਹੀਦਾ। ਹੁਣ ਕਿਸੇ ਨੂੰ ਤੂੰ ਰੱਬ ਦੇ ਦਰਸ਼ਨ ਕਰਨੇ, ਹਾਂ ਕਿੰਨੀਆਂ ਲੱਤਾਂ ਬਾਹਾਂ ਨੇ ਰੱਬ ਦੀਆਂ, ਦੱਸ ਕਿਤੇ ਵੇਖਿਆ ਹੀ? ਤੁਰਿਆ ਫਿਰਦਾ ਗੱਡੀਆਂ ਮੋਟਰਾਂ ਤੇ ਰੱਬ ਕਿਤੇ ਵੇਖਿਆ ਨਹੀਂ, ਤੇ ਤੈਨੂੰ ਕੀ ਪਛਾਣ ਹੈ ਉਹਦੀ? ਸੌਖਾ ਸੌਖੇ ਢੰਗ ਨੇ। ਇੱਕ ਤੇ ਸੰਗਤ ਹੈ ਰੱਬ ਦਾ ਰੂਪ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਵਿੱਚ ਨਿਜ ਘਰ ਮੇਰੋ ਸਾਧ ਸੰਗਤ ਨਾਰਦ ਮੁਨ ਦਰਸ਼ਨ ਸਾਧ ਸੰਗ ਨਿਜ ਮੇਰੋ ਹੀ ਰੂਪ ਹੈ। ਸਾਧ ਸੰਗ ਮੇਰੋ ਮਾਤਾ ਪਿਤਾ ਔ ਕੁਟੰਬ ਸਖਾ, ਸਾਧ ਸੰਗ ਮੇਰੋ ਸੁਤ ਸਿਸ਼ਟ ਅਨੂਪ ਹੈ। ਵੀ ਇਹ ਜਿਹੜੀ ਸੰਗਤ ਹੈ ਮੇਰਾ ਮਾਂ ਪਿਓ ਧੀਆਂ ਪੁੱਤਰ, ਰੱਬ ਜੀ ਕਹਿੰਦੇ ਮੇਰਾ ਪਰਿਵਾਰ, ਮੈਂ ਵੀ ਇਹਦੇ ਵਿੱਚ ਹੀ ਹਾਂ। ਹੁਣ ਦ੍ਰਿਸ਼ਟੀ ਹੈ ਨਾ, ਦ੍ਰਿਸ਼ਟੀ ਹੈ ਨਾ, ਜੇ ਰੱਬ ਰੂਪ ਕਰਕੇ ਕੋਈ ਸੰਗਤ ਦੇ ਦਰਸ਼ਨ ਕਰ ਲਵੇ ਤੇ ਭਾਈ ਰੱਬ ਦੇ ਹੀ ਦਰਸ਼ਨ ਨੇ, ਭਾਈ ਗੁਰਦਾਸ ਜੀ ਕਹਿ ਰਹੇ ਨੇ। ਹੁਣ ਸੰਗਤ ਵਿੱਚ ਆ ਕੇ ਕੋਈ ਭੈੜੀ ਨਿਗਾਹ ਰੱਖੇ ਉਹਨੂੰ ਤੇ ਰੱਬ ਵੀ ਨਹੀਂ ਮਾਫ ਕਰਦਾ, ਰੱਬ ਵੀ ਨਹੀਂ ਮਾਫ ਕਰਦਾ। ਅੱਛਾ, ਕਿਸੇ ਬੰਦੇ ਵੱਲ ਕੋਈ ਮਾੜੀ ਨਿਗਾਹ ਕਰੇ ਤੇ ਜੇ ਬਈ ਰੱਬ ਦੇ ਪਰਿਵਾਰ ਵੱਲ ਕਰੇ, ਰੱਬ ਦੇ ਧੀਆਂ ਪੁੱਤਰਾਂ ਵੱਲ ਕੋਈ ਮਾੜੀ ਨਿਗਾਹ ਨਾ ਦੇਖੇ, ਪਤਾ ਕਿੰਨੀ ਪਾਵਰ ਹੈ, ਬ੍ਰਹਮੰਡ ਘੁਮਾਈ ਫਿਰਦਾ ਇਸ਼ਾਰੇ ਨਾਲ ਹੀ, ਤਾਂ ਸੱਤਿਆਨਾਸ਼ ਕਰਕੇ ਰੱਖ ਦੂ ਤੇਰਾ। ਇਸ ਕਰ ਪਹਿਲਾਂ ਮਨ ਐ ਠੀਕ ਜਿਹਾ ਕਰਕੇ ਫਿਰ ਗੁਰਦੁਆਰੇ ਜਾਣਾ ਚਾਹੀਏ। ਅੱਛਾ, ਕਈਆਂ ਨੂੰ ਆਦਤ ਹੁੰਦੀ ਜੋੜਾ ਹੀ ਚੁੱਕ ਲੈਂਦੇ, ਭਾਈ ਤੇਰਾ ਚੁੱਕਿਆ ਗਿਆ ਸ਼ੁਕਰ ਕਰ ਤੇਰੇ ਪੈਰਾਂ ਦੀ ਬਲਾ ਲੱਥੀ ਮਗਰੋਂ। ਉਹ ਦੂਜੇ ਦਾ ਚੁੱਕ ਲੈਂਦਾ, ਉਹ ਤੀਜੇ ਦਾ ਚੁੱਕ ਲੈਂਦਾ। ਮੈਂ ਇੱਥੋਂ ਦੀ ਗੱਲ ਨਹੀਂ ਕਰਦਾ, ਇੱਥੇ ਤਾਂ ਅੱਜ ਤੱਕ ਨਹੀਂ ਚੁੱਕਿਆ ਗਿਆ, ਕਈਆਂ ਥਾਵਾਂ ਤੇ ਹੁੰਦਾ। ਸੋਨਾ ਵੀ ਡਿੱਗ ਪਏ ਕਿਸੇ ਦਾ, ਕਹਿੰਦੇ ਜਿਹਦੀ ਚੀਜ਼ ਇਹ ਹੈ ਲੈ ਜਾਓ। ਦ੍ਰਿਸ਼ਟੀ ਹੈ ਨਾ। ਕਹਿੰਦੇ ਨਾ ਗੁਰੂ ਰੂਪ ਗੁਰੂ ਖਾਲਸਾ ਜੀ, ਕਹਿੰਦੇ ਨਾ ਬੋਲਣ ਵਾਲੇ, ਸਾਧ ਸੰਗਤ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਅਗਲੀ ਦ੍ਰਿਸ਼ਟੀ ਹੈ ਬਾਬੇ ਕਨ੍ਹਈਏ ਵਾਂਗ ਸਾਰਿਆਂ ਨੂੰ ਮਹਾਰਾਜ ਜੀ ਸਮਝੀ ਜਾ, ਪਰ ਇਹ ਕੰਮ ਥੋੜਾ ਜਿਹਾ ਔਖਾ, ਥੋੜੀ ਦੇਰ ਸਾਰਿਆਂ ਨੂੰ ਮਹਾਰਾਜ ਸਮਝੇਗਾ, ਜਾਓ ਉੱਥੇ ਫਨੀਏ ਸੱਪ ਨਿਕਲ ਆਇਆ, ਫਿਰ ਉਦੋਂ ਵੀ ਕਹਿ ਦੀ ਮਹਾਰਾਜ ਜੀ ਹੈ ਡੰਗ ਮਾਰਨਾ, ਮਹਾਰਾਜ ਜੀ ਮਾਰੋ, ਫਿਰ ਸਮਝੀ ਪਾਸ। ਉਹ ਮਾਰੇਗਾ ਵੀ ਨਹੀਂ, ਇਹ ਵੀ ਗੱਲ ਹੈ, ਉਹ ਮਾਰੇਗਾ ਵੀ ਨਹੀਂ। ਇੱਥੇ ਕੈਮਰੇ ਹੁੰਦੇ ਸੀ, ਇੱਕ ਮਹਾਤਮਾ ਜੀ ਤੇ ਆਪਣੇ ਬਾਬਾ ਜੀ ਚਲੇ ਗਏ। ਕਹਿੰਦੇ ਆ ਭਗਵਾਨ ਜੀ ਬੈਠੋ, ਤੇ ਸੱਪ ਨਿਕਲ ਆਇਆ ਫਰੀਆਂ।
ਤੇ ਉਹ ਸੰਤ ਬਾਬਾ ਬੰਦਗੀ ਵਾਲੇ ਕਹਿੰਦੇ, ਆਪ ਭਗਵਾਨ ਜੀ ਆਪ ਵੀ ਬੈਠੋ। ਬਾਬਾ ਜੀ ਅੱਖੀਂ ਤੇ ਕੀ ਗੱਲ ਦੱਸਦੇ ਸੀ। ਉਹਨਾਂ ਦੇ ਬਣੇ ਸਰਦਾਰ ਜੀ, ਬਾਬਾ ਜੀ ਦੇ ਖਰੇ ਭੱਜ ਜਾਣਗੇ, ਉਦੋਂ ਵੀ ਪੱਕੇ, ਆਰਾਮ ਨਾਲ ਬੈਠੇ। ਕਹਿੰਦੇ ਤੇਰੇ ਵਾਸਤੇ ਭਗਵਾਨ ਜੀ ਤੇ ਸੱਪ ਮੇਰੇ ਵਾਸਤੇ ਵੀ ਨਹੀਂ। ਉਹ ਫਨੀਅਰ ਗਾਂ ਹੀ ਨਾ ਆਇਆ। ਅੱਛਾ ਭਗਵਾਨ ਜੀ ਦੁੱਧ ਪਿਆਏ ਆਪ ਕੋ, ਤੇ ਸੰਤਾਂ ਨੇ ਦੁੱਧ ਰੱਖਿਆ, ਭਗਵਾਨ ਜੀ ਪੀ ਕੇ ਚਲਾ ਗਿਆ। ਜੇ ਦ੍ਰਿਸ਼ਟੀ ਪੱਕ ਗਈ ਤੇ ਡੰਗ ਨਹੀਂ ਮਾਰੇਗਾ, ਉਦੋਂ ਹੀ ਮਾਰੇਗਾ ਜਦੋਂ ਸੱਪ ਦਿਸੇਗਾ। ਪਰ ਇਹ ਲੈਣ ਔਖੀ ਥੋੜੀ ਜੀ। ਮੈਂ ਬੇਨਤੀ ਕੀਤੀ ਸੀ ਵੀ ਤੈਨੂੰ ਪਤਾ ਰੱਬ ਕਿਹੋ ਜਿਹਾ ਹੁੰਦਾ, ਉਹ ਸਰਬ ਵਿਆਪੀ ਹੈ।